ਸੋ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਸਰਹੰਦ ਦੇ ਪ੍ਰਸਿੱਧ ਵਪਾਰੀ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਬਾਕੀ ਪਰਿਵਾਰ ਦੇ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਸੋ ਪਰਿਵਾਰ ਦੇ ਲਈ ਇਹ ਦੁੱਖ ਕਾਫੀ ਨਹੀਂ ਸੀ। ਸੋ ਹਾਦਸੇ ਤੋਂ ਬਾਅਦ ਕੁਝ ਮੌਕਾ ਪ੍ਰਸਤ ਲੋਕਾਂ ਨੇ ਮ੍ਰਿਤਕਾਂ ਦੀਆਂ ਦੇਹਾਂ ਤੋਂ ਗਹਿਣੇ ਅਤੇ ਨਕਦੀ ਚੋਰੀ ਕਰਕੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਕਾਰਾ ਕੀਤਾ ਹੈ। ਤਾਂ ਘਟਨਾ ਉਸ ਵੇਲੇ ਵਾਪਰੀ ਜਦੋਂ ਵਪਾਰੀ ਪਰਿਵਾਰ ਇੱਕ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ, ਤਾਂ ਟੱਕਰ ਇੰਨੀ ਭਿਆਨਕ ਸੀ ਕਿ ਹਰੀਓਮ ਨੰਦਾ, ਉਸ ਦੀ ਪਤਨੀ ਕਿਰਨ ਨੰਦਾ ਤੇ ਚਾਚੀ ਰੇਨੂ ਬਾਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਹਾਦਸੇ ਤੋਂ ਤੁਰੰਤ ਬਾਅਦ ਪਰਿਵਾਰ ਦੇ ਜਿੰਨੇ ਬਚੇ ਮੈਂਬਰ ਸੀ, ਉਹਨਾਂ ਨੂੰ ਨੇੜਲੇ ਹਸਪਤਾਲ ਪਹੁੰਚਾਇਆ ਗਿਆ। ਸੋ ਮ੍ਰਿਤਕਾਂ ਦੀਆਂ ਦੇਹਾਂ ਤੋਂ ਕੁਝ ਲੋਕਾਂ ਦੇ ਵੱਲੋਂ ਸਿਵਲ ਹਸਪਤਾਲ ਲੁਧਿਆਣਾ 'ਚ ਮੋਰਚਰੀ ਦੇ ਵਿੱਚ ਲੈ ਕੇ ਗਏ, ਪਰ ਇੱਥੇ ਇੱਕ ਹੋਰ ਦਿਲ ਦਹਿਲਾਉਣ ਵਾਲੀ ਸੱਚਾਈ ਸਾਹਮਣੇ ਆਈ ਹੈ। ਤਾਂ ਮ੍ਰਿਤਕ ਕਿਰਨ ਨੰਦਾ ਦੇ ਭਰਾ ਨਰੇਸ਼ ਅਰੋੜਾ ਦੇ ਮੁਤਾਬਕ ਜਦੋਂ ਉਹ ਮੋਰਚਰੀ ਦੇ ਵਿੱਚ ਲੈਣ ਪਹੁੰਚੇ ਤਾਂ ਦੇਖ ਕੇ ਹੈਰਾਨ ਰਹਿ ਗਏ ਕਿ ਮ੍ਰਿਤਕਾਂ ਦੇ ਬਹੁਤ ਸਾਰੇ ਗਹਿਣੇ ਤੇ ਨਕਦੀ ਗਾਇਬ ਹੋ ਗਏ ਸਨ।
ਵੈਸੇ ਤਾਂ ਜੇ ਮੈਂ ਕਹਾਂ ਕਿ ਸਾਡੇ ਸ਼ਹਿਰ ਦੇ ਜਿਹੜੀ ਇਹ ਘਟਨਾ ਵਾਪਰੀ ਹੈ, ਅਜਿਹੀ ਘਟਨਾ ਕਿਤੇ ਵੀ ਨਾ ਵਾਪਰੇ। ਇਹ ਬੜੀ ਹੀ ਦਿਲ ਨੂੰ ਹਿਲਾਉਣ ਵਾਲੀ ਖੌਫਮਈ ਦੁਰਘਟਨਾ ਸੀ, ਜਿਸ ਦੇ ਵਿੱਚ ਤਿੰਨ ਜਾਨਾਂ, ਜਿਨ੍ਹਾਂ ਵਿੱਚੋਂ ਸਾਡੇ ਨੰਦਾ ਪਰਿਵਾਰ, ਜਿਹੜਾ ਸਾਡੇ ਸ਼ਹਿਰ ਦਾ ਬਹੁਤ ਹੀ ਮੰਨਿਆ ਪਰਮੰਨਿਆ ਪਰਿਵਾਰ ਹੈ, ਬਹੁਤ ਹੀ ਨੇਹਤ ਸ਼ਰੀਫ ਪਰਿਵਾਰ ਹੈ, ਉਹਨਾਂ ਦੀ ਜਿਸ ਲੜਕੀ ਦੀ ਸ਼ਾਦੀ ਸੀ, ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋਈ ਤੇ ਨਾਲ ਹੀ ਉਸ ਲੜਕੀ ਦੀ ਨਾਨੀ, ਚਾਚੀ ਨਾਨੀ ਦੀ ਵੀ ਡੈਥ ਹੋਈ। ਪਰ ਜਿੱਥੇ ਸਮਾਜ ਦਾ ਸਾਡਾ ਸਾਰਾ ਵਰਗ ਅੱਜ ਤਰਾਹ ਤਰਾਹ ਕਰਕੇ ਰੋ ਰਿਹਾ ਸੀ, ਸਾਡਾ ਸ਼ਹਿਰ ਰੋ ਰਿਹਾ ਸੀ, ਸਾਡਾ ਹਲਕਾ ਰੋ ਰਿਹਾ ਸੀ, ਪਰ ਉੱਥੇ ਹੀ ਬੜੀ ਹੀ ਇੱਕ ਜਦ ਗੱਲ ਇਹ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਨ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦੀ ਗਈ ਕਿ ਇਸ ਘਟਨਾ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਦੇ ਕੁਝ ਲੋਕਾਂ ਨੇ ਜਿਹੜਾ ਉਹਨਾਂ ਦੇ ਗਹਿਣਾ ਗੱਟਾ ਕੀਮਤੀ ਸਮਾਨ ਪਾਇਆ ਹੋਇਆ ਸੀ, ਜਿਹਦੇ ਵਿੱਚ ਲਗਭਗ 3 ਲੱਖ ਰੁਪਇਆ ਕੈਸ਼ ਸੀ, ਇਸ ਤੋਂ ਇਲਾਵਾ ਇੱਕ ਐਪਲ ਦਾ ਫੋਨ ਤੇ 15 16 ਤੋਲੇ ਸੋਨਾ ਸੀਗਾ, ਜਿਹੜਾ ਉਹ ਉੱਥੇ ਮੌਕੇ ਤੇ ਉਤਾਰਿਆ ਗਿਆ। ਉਸ ਤੋਂ ਇਲਾਵਾ ਜਿਹੜੇ ਸ਼ਗਨਾਂ ਦੇ ਬੈਗ ਸੀ, ਜੇ ਸ਼ਗਨ ਉੱਥੇ ਇਕੱਠੇ ਹੋਏ ਸੀ, ਉਹ ਸਾਰੇ ਲਿਫਾਫੇ ਵੀ ਉੱਥੇ ਤੋਂ ਗਾਇਬ ਹੋਏ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਜਿਸ ਨੇ ਵੀ ਇਹ ਕਾਰਵਾਈ ਕਰੀ ਹੈ, ਉਹ ਸਾਡੇ ਸਮਾਜ ਦੇ ਉੱਤੇ, ਸਾਡੇ PUNJAB ਦੇ ਉੱਤੇ ਕਲੰਕ ਹੈ ਕਿ ਇੱਕ ਪਾਸੇ ਤਾਂ ਸਾਡਾ PUNJAB ਜਾਣਿਆ ਜਾਂਦਾ ਹੈ ਕਿ ਹਰ ਦੁੱਖ ਦੀ ਤਕਲੀਫ ਦੇ ਵਿੱਚ ਇਹ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਪਰ ਉੱਥੇ ਕੁਝ ਅਜਿਹੇ ਦਰਿੰਦੇ ਵੀ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਦਾ ਮੌਕਾ ਦੇਖ ਕੇ ਆਪਣਾ ਲਾਸ਼ਾਂ ਦੇ ਉੱਤੋਂ ਆਪਣਾ ਸਮਾਨ ਉਤਾਰ ਰਹੇ ਨੇ। ਮੈਂ ਕਹੂੰਗਾ ਇਸ ਤੋਂ ਵੱਡੀ ਮਾੜੀ ਗੱਲ ਕੋਈ ਹੋਰ ਨਹੀਂ ਹੋਊਗੀ।